ਸੁੱਖੀ ਰੰਧਾਵਾ ਮੁਰਦਾਬਾਦ! ਸੁੱਖੀ ਰੰਧਾਵਾ ਮੁਰਦਾਬਾਦ! ਕਾਂਗਰਸ ਦਾ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਸੁੱਖੀ ਰੰਧਾਵਾ ਮੁਰਦਾਬਾਦ! ਸੁੱਖੀ ਰੰਧਾਵਾ ਮੁਰਦਾਬਾਦ! ਸੁੱਖੀ ਰੰਧਾਵਾ ਮੁਰਦਾਬਾਦ! ਲੋਕ ਸਭਾ ਗੁਰਦਾਸਪੁਰ ਦਾ ਕਾਂਗਰਸ ਦਾ ਸੁੱਖੀ ਰੰਧਾਵਾ ਉਮੀਦਵਾਰ ਮੁਰਦਾਬਾਦ! ਸੁੱਖੀ ਰੰਧਾਵਾ ਮੁਰਦਾਬਾਦ! ਸੁੱਖੀ ਰੰਧਾਵਾ ਮੁਰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਹਾਲੇਲੂਇਆ! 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 ਹਾਲੇਲੂਇਆ!
ਮਸੀਹ ਭਾਈਚਾਰੇ ਨੇ ਧਾਰੀਵਾਲ ਦੇ ਵਿੱਚ ਸੁੱਖੀ ਰੰਧਾਵੇ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁੱਖੀ ਰੰਧਾਵਾ ਦੇ ਖਿਲਾਫ ਮਸੀਹ ਭਾਈਚਾਰੇ ਨੇ ਇੱਕ ਮੀਟਿੰਗ ਕੀਤੀ। ਮੀਟਿੰਗ ਦੌਰਾਨ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੀਟਿੰਗ ਵਿੱਚ ਸੀਨੀਅਰ ਮਸੀਹ ਆਗੂ ਸਾਬਾ ਭੱਟੀ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੱਸਿਆ ਕਿ ਸੁੱਖੀ ਰੰਧਾਵਾ ਵੱਲੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹਨ ਅਤੇ ਜਿਨ੍ਹਾਂ ਦੀ ਇੱਕ ਆਡੀਓ ਸੋਸ਼ਲ ਮੀਡੀਆ ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸੁੱਖੀ ਰੰਧਾਵਾ ਵੱਲੋਂ ਮਸੀਹ ਭਾਈਚਾਰੇ ਨਾਲ ਸੰਬੰਧਿਤ ਮਹਿਲਾਵਾਂ ਬਾਰੇ ਬਹੁਤ ਗਲਤ ਸ਼ਬਦਾਵਲੀ ਕੀਤੀ ਗਈ ਹੈ, ਜਿਸ ਨਾਲ ਮਸੀਹ ਭਾਈਚਾਰੇ ਦੇ ਲੋਕਾਂ ਦੇ ਅੰਦਰ ਰੋਸ ਪਾਇਆ ਜਾ ਰਿਹਾ ਹੈ, ਜਿਸ ਕਾਰਨ ਸੁੱਖੀ ਰੰਧਾਵਾ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਪਣਾ ਨਾਮ ਦੱਸ ਦਿਓ, ਅੱਜ ਮੀਟਿੰਗ ਦੱਸ ਦਿਓ ਕਿਸ ਸੰਬੰਧੀ ਹੋਈ।
ਮੈਂ ਸਾਬਾ ਭੱਟੀ, ਜਨਰਲ ਸੈਕਟਰੀ ਮਿਨੋਰਟੀ ਆਪ। ਅੱਜ ਆਪਾਂ ਸ਼ਹਿਰ ਧਾਰੀਵਾਲ ਦੇ ਵਿੱਚ ਜਿਹੜੀ ਆ ਸੁੱਖੀ ਰੰਧਾਵੇ ਦਾ ਜਿਹੜਾ ਵਾ ਪਿੱਟ ਸਿਆਪਾ ਕਰਨ ਵਾਸਤੇ ਦਾ ਮੁਰਦਾਬਾਦ ਕਰਨ ਵਾਸਤੇ ਮੀਟਿੰਗ ਅਰੇਂਜ ਕੀਤੀ ਹੈ।
ਹਾਂਜੀ ਪ੍ਰਧਾਨ ਜੀ, ਜਿਹੜਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸੁੱਖੀ ਰੰਧਾਵਾ ਦੇ ਖਿਲਾਫ ਤੁਸੀਂ ਮੁਰਦਾਬਾਦ ਕੀਤੀ ਆ, ਇੱਕ ਮੀਟਿੰਗ ਕੀਤੀ ਗਈ, ਉਹਦੇ ਖਿਲਾਫ ਕੀ ਕਹਿਣਾ ਚਾਹੁੰਦੇ ਹੋ? ਕਿਸ ਬਾਬਤ ਮੀਟਿੰਗ ਕੀਤੀ ਔਰ ਕੀ ਗੱਲ ਸੀ?
ਵੇਖੋ ਜੀ, ਇੱਕ ਨਾ ਕੁਝ ਦਿਨ ਪਹਿਲਾਂ ਇੱਕ ਰਿਕਾਰਡਿੰਗ ਵਾਇਰਲ ਹੋਈ ਆ, ਜਿਹਦੇ ਵਿੱਚ ਜਿਹੜੇ ਕਾਂਗਰਸ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਕੈਂਡੀਡੇਟ ਆ ਸੁੱਖੀ ਰੰਧਾਵਾ, ਉਹਨਾਂ ਵੱਲੋਂ ਇੱਕ ਬੜੀ ਗਲਤ ਸ਼ਬਦਾਵਲੀ ਜਿਹੜੀ ਆ ਸਾਡੇ ਮਸੀਹ ਭਾਈਚਾਰੇ ਦੇ, ਸਾਡੇ ਭੈਣਾਂ ਦੇ ਖਿਲਾਫ ਜਿਹੜੀ ਉਹਨਾਂ ਨੇ ਬੋਲੀ ਆ। ਤੇ ਜਦੋਂ ਆਪਾਂ ਸੁਣੀ ਹੈ ਤੇ ਸਾਨੂੰ ਬੜਾ ਦੁੱਖ ਲੱਗਾ ਵਾ। ਤੇ ਇਹਦੇ ਨਾਲ ਅਸੀਂ ਇਹ ਚੀਜ਼ ਦਾ ਰਿਜ਼ਲਟ ਕੱਢਿਆ ਵਾ ਵੀ ਜਿਹੜੇ ਸੁੱਖੀ ਰੰਧਾਵਾ ਵਾ, ਇਹਦੇ ਮਨ ਦੇ ਵਿੱਚ ਸਾਡੀਆਂ ਕ੍ਰਿਸਚਨ ਧੀਆਂ ਭੈਣਾਂ ਦੇ ਪ੍ਰਤੀ, ਸਾਡੇ ਮਸੀਹ ਭਾਈਚਾਰੇ ਦੇ ਪ੍ਰਤੀ ਇਹਨਾਂ ਦੇ ਜੋ ਮਨ ਦੇ ਵਿੱਚ ਆ, ਉਹ ਚੀਜ਼ ਜਿਹੜੀ ਆ ਜੱਗ ਜ਼ਾਹਰ ਹੋ ਗਈ ਆ। ਇਹਨਾਂ ਨੇ ਆਪਣੇ ਮੂੰਹ ਦੇ ਨਾਲ ਬੋਲਣ ਡਏ ਆ ਸਾਡੇ ਧੀਆਂ ਭੈਣਾਂ ਦੇ ਖਿਲਾਫ। ਇਹ ਮਸੀਹ ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਇਹ ਜਿਹੜੀ ਰਿਕਾਰਡਿੰਗ ਆ, ਇਹਨੂੰ ਆਪਾਂ ਜਦੋਂ ਸੁਣਿਆ ਵਾ ਤੇ ਇਹਦੇ ਵਿੱਚ ਇੰਨੇ ਗਲਤ ਤਰੀਕੇ ਦੇ ਨਾਲ ਜਿਹੜਾ ਇਹਨਾਂ ਮਸੀਹ ਭਾਈਚਾਰੇ ਨੂੰ ਜਿਹੜਾ ਵਾ ਬਦਨਾਮ ਕੀਤਾ ਵਾ। ਤੇ ਮੈਂ ਇਹਦੇ ਨਾਲ ਇੱਕ ਮਸੀਹ ਭਾਈਚਾਰੇ ਨੂੰ ਇੱਕ ਬੇਨਤੀ ਵੀ ਕਰਦਾ ਵਾਂ ਵੀ ਵੇਖੋ, ਅੱਜ ਇਹ ਸੁੱਖੀ ਰੰਧਾਵੇ ਦੇ ਇਲੈਕਸ਼ਨ ਤੋਂ ਪਹਿਲਾਂ ਹੀ ਸੁੱਖੀ ਰੰਧਾਵੇ ਦੇ ਮਨ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਦੀਆਂ ਭੈਣਾਂ ਦੇ ਪ੍ਰਤੀ, ਸਾਡੇ ਮਸੀਹ ਭਾਈਚਾਰੇ ਦੇ ਪ੍ਰਤੀ ਇੰਨੀ ਮਨ ਦੇ ਵਿੱਚ ਗੰਦੀ ਸੋਚ ਲੈ ਕੇ ਬੰਦਾ ਚੱਲਣ ਡਿਆ ਵਾ, ਤੇ ਇਹ ਬੰਦਾ ਤੁਹਾਡੇ ਨਾਲ ਬਾਅਦ ਚੋਂ ਇਲੈਕਸ਼ਨ ਤੋਂ ਬਾਅਦ ਇਹ ਕੀ ਕਰੇਗਾ? ਤੇ ਸੋਚ ਸਮਝ ਕੇ ਇਸ ਬੰਦੇ ਦੇ ਨਾਲ ਜਿਹੜਾ ਵੀ ਬੰਦਾ ਤੁਰਨ ਡਿਆ ਵਾ ਸਾਡਾ ਮਸੀਹ ਭਾਈਚਾਰੇ ਦਾ ਵਰਕਰ, ਉਹ ਸਾਰੇ ਇਹਨੂੰ ਬਾਈਕਾਟ ਕਰੋ। ਤੇ ਸਾਡਾ ਜਿਹੜਾ ਜਿੰਨਾ ਵੀ ਮਸੀਹ ਭਾਈਚਾਰਾ ਵਾ ਲੋਕ ਸਭਾ ਗੁਰਦਾਸਪੁਰ ਦੇ ਵਿੱਚ ਵਸ ਰਿਹਾ ਵਾ, ਮੈਂ ਬੇਨਤੀ ਕਰਦਾ ਵਾਂ ਕਿ ਡਟ ਕੇ ਸੁੱਖੀ ਰੰਧਾਵੇ ਦਾ ਜਿਹੜਾ ਵਾ ਸੜਕਾਂ ਤੇ ਆ ਕੇ ਜਿਹੜਾ ਇਹਦਾ ਵਿਰੋਧ ਕਰੋ ਤੇ ਇਹਨੂੰ ਮੂੰਹ ਤੋੜਵਾਂ ਜਵਾਬ ਦਿਓ ਵੀ ਮਸੀਹ ਭਾਈਚਾਰੇ ਦੇ ਖਿਲਾਫ ਬੋਲਣ ਤੋਂ ਪਹਿਲਾਂ ਜਿਹੜਾ ਵਾ ਇਹਦੇ ਇੰਨਾ ਕੁ ਜੀਣਾ ਹਰਾਮ ਕਰੋ ਵੀ ਅੱਗੇ ਤੋਂ ਮਸੀਹ ਭਾਈਚਾਰੇ ਦੇ ਖਿਲਾਫ ਜਿਹੜੀ ਇਹੋ ਜਿਹੀ ਗਲਤ ਸ਼ਬਦਾਵਲੀ ਜਿਹੜੀ ਵੀਡੀਓ ਦੇ ਵਿੱਚ, ਰਿਕਾਰਡਿੰਗ ਦੇ ਵਿੱਚ ਇਹਨੇ ਵਰਤੀ ਆ, ਇਹ ਬੋਲਣ ਤੋਂ ਪਹਿਲਾਂ 100 ਵਾਰੀ ਸੋਚ ਕੇ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲੇ। ਇਹ ਲੋਕ ਜਿਹੜੇ ਆ ਸਾਡੇ ਮਸੀਹ ਭਾਈਚਾਰੇ ਨੂੰ ਬੜੀ ਦੇਰ ਤੋਂ ਵਰਤਦੇ ਆਉਣ ਡੇ ਆ।
ਇਹ ਸ਼ਬਦਾਵਲੀ ਪ੍ਰਧਾਨ ਜੀ ਬੋਲੀ ਗਈ ਹੈ, ਕਿੱਥੇ ਬੋਲੀ ਗਈ? ਸਟੇਜ ਤੇ ਬੋਲੀ ਗਈ ਹੈ ਜਾਂ ਕਿਸੇ ਨੂੰ ਕਿਹਾ ਗਿਆ ਕੋਈ?
ਵੇਖੋ ਜੀ, ਇਹ ਜਿਹੜੀ ਰਿਕਾਰਡਿੰਗ ਆ ਮੈਂ ਆਪਣੇ ਮੋਬਾਈਲ ਤੇ ਦੇਖੀ ਆ, WhatsApp ਗਰੁੱਪਾਂ ਦੇ ਵਿੱਚ ਮੈਂ ਚੈੱਕ ਕੀਤੀ ਆ, Facebook ਤੇ ਮੈਂ ਵੇਖੀ ਆ। ਜਦੋਂ ਸਾਡੇ ਤੱਕ ਇਹ ਰਿਕਾਰਡਿੰਗ ਆਈ ਆ, ਜਿਹਦੇ ਵਿੱਚ ਵੀਡੀਓ ਦੇ ਵਿੱਚ ਸੁੱਖੀ ਰੰਧਾਵੇ ਦੀ ਫੋਟੋ ਲੱਗੀ ਆ, ਮਗਰ ਇਹਦੀ ਆਪਣੀ ਹੀ ਆਵਾਜ਼ ਵਾ, ਕਿਉਂਕਿ ਸਾਨੂੰ ਪਤਾ ਕਿ ਆਵਾਜ਼ ਇਹਦੀ ਆ। ਇਹੀ ਬੰਦੇ ਨੇ ਉਹ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਜਿਹੜੀ ਗਲਤ ਸ਼ਬਦਾਵਲੀ ਵਰਤੀ ਆ ਤੇ ਇਸ ਬੰਦੇ ਦੇ ਮਨ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਦੇ ਪ੍ਰਤੀ ਕੀ ਆ, ਅੱਜ ਜਿਹੜਾ ਜੱਗ ਜ਼ਾਹਰ ਹੋਇਆ ਵਾ।
ਤੇ ਇਹ ਹੋ ਸਕਦਾ ਕਿ ਕਿਸੇ ਨੇ ਆਵਾਜ਼ ਇਹਦੀ ਰਿਕਾਰਡ ਕੀਤੀ ਹੋਈ ਜਾਂ ਫੋਟੋ ਇਹਦੀ ਲਾ ਦਿੱਤੀ ਹੋਏ ਜਾਂ ਸੋਸ਼ਲ ਮੀਡੀਆ?
ਨਹੀਂ ਜੀ, ਇਹ ਆਵਾਜ਼ ਇਹਦੀ ਆ। ਵੇਖੋ, ਅਸੀਂ ਪਹਿਲਾਂ ਵੀ ਇਹਦੇ ਬਿਆਨ ਸੁਣਦੇ ਆ, ਲਾਈਵ ਇਹਦੇ ਬਿਆਨ ਚੱਲਦੇ ਰਹੇ, ਇਹਦੀਆਂ ਪਾਰਟੀਆਂ ਦੇ ਵਿੱਚ ਇਹ ਬੋਲਦਾ ਰਿਹਾ ਵਾ। ਆਵਾਜ਼ ਸੇਮ ਇਹਦੀ ਆ ਜੀ। ਅਸੀਂ ਪਹਿਲਾਂ ਵੀ ਇਹਦੇ ਪ੍ਰੋਗਰਾਮ ਦੇਖੇ, ਇਹਦੀ ਆਵਾਜ਼ਾਂ ਸੁਣਦੇ ਰਹੇ ਸੋਸ਼ਲ ਮੀਡੀਆ ਤੇ, ਇਹਦੀ ਹੀ ਆਵਾਜ਼ ਆ। ਤੇ ਇਹਦੇ ਮਨ ਦੀ ਜੋ ਸਾਡੇ ਮਸੀਹ ਭਾਈਚਾਰੇ ਦੇ ਗਲਤ ਪ੍ਰਤੀ ਸੋਚ ਆ, ਉਹ ਬਾਹਰ ਹੋਈ ਆ। ਤੇ ਮੈਂ ਫੇਰ ਇੱਕ ਵਾਰ ਤੋਂ ਅੱਜ ਅਸੀਂ ਸ਼ਹਿਰ ਧਾਰੀਵਾਲ ਦੇ ਵਿੱਚ ਸੁੱਖੀ ਰੰਧਾਵੇ ਦਾ ਜਿਹੜਾ ਮੁਰਦਾਬਾਦ ਕੀਤਾ ਵਾ, ਤੇ ਮੈਂ ਸਾਰੇ ਮਸੀਹ ਭਾਈਚਾਰੇ ਨੂੰ ਇੱਕ ਵਾਰ ਫੇਰ ਤੋਂ ਬੇਨਤੀ ਕਰਦਾ ਵਾਂ ਵੀ ਇਸ ਬੰਦੇ ਦਾ ਬਾਈਕਾਟ ਕਰੋ। ਜੇ ਕੋਈ ਦੋ ਚਾਰ ਬੰਦੇ ਇਹਦੇ ਨਾਲ ਹੈਗੇ ਆ ਸਾਡੇ ਮਸੀਹ ਭਾਈਚਾਰੇ ਦੇ, ਤੇ ਉਹ ਇਹਨੂੰ ਬਾਈਕਾਟ ਕਰੋ ਤੇ ਇਸ ਰਿਕਾਰਡਿੰਗ ਨੂੰ ਸੁਣੋ ਤੇ ਆਪਣਾ ਜਿਹੜਾ ਜ਼ਮੀਰ ਜਗਾਓ ਵੀ ਇਹ ਕਿੰਨਾ ਗਲਤ ਸਾਡੇ ਮਸੀਹ ਭਾਈਚਾਰੇ ਦੇ ਜਿਹੜਾ ਖਿਲਾਫ ਬੋਲਿਆ ਵਾ। ਇਹਨੂੰ ਵੱਡੀ ਲੀਡ ਦੇ ਨਾਲ ਜਿਹੜਾ ਵਾ ਸੁੱਖੀ ਰੰਧਾਵੇ ਨੂੰ, ਲੋਕ ਸਭਾ ਹਲਕਾ ਗੁਰਦਾਸਪੁਰ ਦਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਆ, ਸੁੱਖੀ ਰੰਧਾਵੇ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਮਸੀਹ ਭਾਈਚਾਰਾ ਵਾ ਹਰਾਵੇਗਾ ਤੇ ਇਹਨੂੰ ਮੂੰਹ ਤੋੜਵਾਂ ਜਿਹੜਾ ਵਾ ਆਪਾਂ ਜਵਾਬ ਦੇਵਾਂਗੇ ਇਹਨੂੰ ਹਰਾ ਕੇ। ਤੇ ਇਹਦੇ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਅੱਜ ਤੁਹਾਨੂੰ ਕੋਈ ਮੂੰਹ ਨਹੀਂ ਲਾਉਣ ਡਿਆ, ਕੋਈ ਪੁੱਛਣ ਨਹੀਂ ਡਿਆ, ਤੇ ਅੱਜ ਤੁਸੀਂ ਸਾਡੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਕੇ ਤੇ ਇਸ ਇੰਨੇ ਗਲਤ ਪਲੇਟਫਾਰਮ ਤੇ ਲਿਆ ਕੇ ਤੇ ਸਾਨੂੰ ਬਦਨਾਮ ਕਰਨ ਡੇ ਜੇ, ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਮੈਂ ਬਾਕੀ ਆਪਣੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਮਸੀਹ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਇੰਨੀ ਸੋਚ ਲਿਆ ਕੇ ਗਲਤ ਚੱਲਦੇ ਆ।
ਮੰਗ ਕੀ ਕਰਦੇ ਹੋ?
ਸਾਡੀ ਇਹੀ ਮੰਗ ਆ ਜੀ, ਜੋ ਇਹ ਤੇ ਕਾਨੂੰਨੀ ਕਾਰਵਾਈ ਆ, ਇਹ ਸੁੱਖੀ ਰੰਧਾਵੇ ਤੇ ਬਣਦੀ ਕੀਤੀ ਜਾਵੇ। ਵੇਖੋ, ਚੋਣ ਜਾਬਤਾ ਲੱਗਾ ਵਾ ਜੀ ਆਹ ਦਿਨਾਂ ਦੇ ਵਿੱਚ। ਇਹੋ ਜਿਹੇ ਦਿਨਾਂ ਦੇ ਵਿੱਚ ਕੋਈ ਗਲਤ ਪ੍ਰਚਾਰ ਤੇ ਕਰ ਹੀ ਨਹੀਂ ਸਕਦਾ ਕਿਸੇ ਦੇ ਖਿਲਾਫ। ਕਿਸੇ ਨੂੰ ਆਪਾਂ, ਕਿਸੇ ਵੀ ਕਮਿਊਨਿਟੀ ਨੂੰ, ਭਾਵੇਂ ਕੋਈ ਵੀ ਕਮਿਊਨਿਟੀ ਹੈ, ਆਪਾਂ ਕਿਸੇ ਵੀ ਕਮਿਊਨਿਟੀ ਨੂੰ ਟਾਰਗੇਟ ਕਰ ਹੀ ਨਹੀਂ ਸਕਦੇ ਚੋਣ ਜਾਬਤੇ ਦੇ ਵਿੱਚ। ਇਹ ਸਾਡੇ ਮਸੀਹ ਭਾਈਚਾਰੇ ਨੂੰ ਇੱਕ ਤੇ ਬਦਨਾਮ ਕਰਨ ਡਿਆ ਵਾ, ਇਹ ਉੱਤੋਂ ਧਮਕਾਉਣ ਡਿਆ ਵਾ ਤੇ ਚੋਣ ਜਾਬਤੇ ਦੇ ਵਿੱਚ ਹੀ ਇਹ ਗਲਤ ਸ਼ਬਦਾਵਲੀ ਵਰਤਣ ਡਿਆ ਵਾ। ਇਹਨੇ ਕਿਉਂ ਵਰਤੀ ਆ, ਇਹਨੂੰ ਪੁੱਛਿਆ ਜਾਵੇ। ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੀ ਐਡਮਿਨਿਸਟ੍ਰੇਸ਼ਨ ਅੱਗੇ ਬੇਨਤੀ ਕਰਦਾ ਮੈਂ ਕਿ ਇਹ ਜਿਹੜੀਆਂ ਚੋਣ ਜਾਬਤੇ ਦੀਆਂ ਵੀ ਉਲੰਘਣਾ ਕੀਤੀਆਂ ਗਈਆਂ, ਸਾਡੇ ਮਸੀਹ ਭਾਈਚਾਰੇ ਨੂੰ ਠੇਸ ਪਹੁੰਚੀ ਆ ਤੇ ਇੱਥੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸੁੱਖੀ ਰੰਧਾਵਾ ਸੁੱਖੀ ਰੰਧਾਵਾ
ਮੁਰਦਾਬਾਦ! ਮੁਰਦਾਬਾਦ!
ਹਾਂਜੀ ਭਾਈ, ਤੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਐਲਬਰਟ ਗਿੱਲ।
ਕਿਹੜਾ ਪਿੰਡ ਜੀ?
ਪਿੰਡ ਦੜਵਾ।
ਅੱਜ ਮੀਟਿੰਗ ਕੀਤੀ ਗਈ ਆ, ਕਾਹਦੀ ਮੀਟਿੰਗ ਕੀਤੀ ਔਰ ਕਿਸ ਹਿਸਾਬ ਨਾਲ?
ਮੀਟਿੰਗ ਇਸ ਬਿਹਾਫ ਤੇ ਕੀਤੀ ਗਈ ਹੈ ਜੋ ਸੁੱਖੀ ਰੰਧਾਵਾ ਸਾਹਿਬ ਨੇ ਜਿਹੜੇ ਕਿ ਸਾਡੀ ਕੌਮ ਕ੍ਰਿਸਚਨ ਕਮਿਊਨਿਟੀ ਦੇ ਬਰਖਲਾਫ ਬੋਲੇ, ਸਾਡੀ ਧੀਆਂ ਭੈਣਾਂ ਦੇ ਬਰਖਲਾਫ ਬੋਲੇ ਨੇ। ਬਹੁਤ ਮੰਦਭਾਗੀ ਘਟਨਾ ਵਾ ਵੀ ਕਿਸੇ ਕੌਮ ਦੇ ਬਰਖਲਾਫ ਮਾੜੇ ਸ਼ਬਦ ਧੀਆਂ ਭੈਣਾਂ ਦੇ ਕਹਿਣੇ। ਅਸੀਂ ਪੁਰਜ਼ੋਰ ਅਪੀਲ ਕਰਨੇ ਆ ਵੀ ਇਹਦਾ ਸਰਵੇਖਣ ਕੀਤਾ ਜਾਏ ਵੀ ਵਾਕਿਆ ਇਹ ਕੀ ਕਰ ਰਹੇ ਨੇ, ਜਦੋਂ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਸਾਡੇ ਇਸ ਗੱਲ ਤੇ ਬਿਹੇਵ ਹੋਣਾ ਚਾਹੀਦਾ, ਇਸ ਗੱਲ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਹਰ ਇੱਕ ਇਨਸਾਨ ਦਾ ਫਰਜ਼ ਵਾ।
ਜੇ ਕੋਈ ਕਾਰਵਾਈ ਨਹੀਂ ਹੁੰਦੀ ਉਹਦੇ ਖਿਲਾਫ ਫਿਰ?
ਫਿਰ ਤੇ ਇਹੋ ਹੀ ਆ ਵੀ ਸੜਕਾਂ ਦੇ ਉੱਤੇ ਵਾਲੀ ਗੱਲ ਆ ਵੀ ਕਿਸੇ ਕੌਮ ਦੇ ਬਰਖਲਾਫ ਗੱਲ ਕਰਨ ਵਾਸਤੇ।